ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਕੌਮ ਨੇ ਸਰਬਸੰਮਤੀ ਨਾਲ ਜਿਹੜਾ ਫੈਸਲਾ ਕੀਤਾ ਹੈ ਕਿ ਉਹ ਪੰਥਕ ਆਗੂਆਂ ਨੂੰ ਹੀ ਜਿਤਾਉਣਗੇ, ਜਿਹਦੇ 'ਚ ਮੁੱਖ ਤੌਰ ਤੇ ਗੱਲ ਚੱਲੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਉਹਨਾਂ ਤੇ ਕੇਸ ਕਿਹੜੇ ਨੇ। ਸੋ ਹੁਣ ਮਾਤਾ ਪਿਤਾ ਇਹ ਪੁੱਛ ਰਹੇ ਨੇ ਕਿ ਸਾਨੂੰ ਦੱਸਿਆ ਜਾਵੇ, ਪ੍ਰਸ਼ਾਸਨ ਨੇ ਨਹੀਂ ਦੱਸਣਾ। ਉਹਨਾਂ ਨੂੰ ਬਿਨਾਂ ਦੇਰ ਕੀਤਿਆਂ ਸਰਦਾਰ ਹਰਪਾਲ ਸਿੰਘ ਬਲੇਰ ਸਾਹਿਬ ਨੂੰ ਨਾਲ ਲੈ ਕੇ ਸਿੱਧਾ ਕੋਰਟ ਜਾਣਾ ਚਾਹੀਦਾ ਹੈ, ਤਾਂ ਜੋ ਕੋਰਟ ਦੇ ਵਿੱਚੋਂ ਜਵਾਬ ਲੈ ਕੇ ਉਹ ਆਪਣੇ ਕਾਗਜ਼ ਭਰਨ ਦਾ ਰਾਹ ਪੱਧਰਾ ਕਰਨ। ਇੱਕ ਵਾਰ ਫਿਰ ਬੇਨਤੀ ਹੈ ਕਿ ਬਿਨਾਂ ਟਾਈਮ ਗਵਾਇਆਂ ਅੰਮ੍ਰਿਤਪਾਲ ਸਿੰਘ ਜੀ ਦਾ ਪਰਿਵਾਰ ਕੋਰਟ ਵਿੱਚ ਜਾਵੇ ਤੇ ਜਾ ਕੇ ਪੁੱਛੇ ਕਿ ਸਾਡੇ ਤੇ ਕੇਸ ਹੈ ਜਾਂ ਨਹੀਂ, ਤਾਂ ਜੋ ਕਾਗਜ਼ ਭਰਨ ਵਿੱਚ ਕੋਈ ਦਿੱਕਤ ਨਾ ਆਵੇ। ਮੈਂ ਹਰਪੇ ਹਰਪਾਲ ਸਿੰਘ ਬਲੇਰ ਨੂੰ ਵੀ ਬੇਨਤੀ ਕਰਦਾ ਕਿ ਉਹ ਜਲਦੀ ਤੋਂ ਜਲਦੀ ਪਰਿਵਾਰ ਨੂੰ ਲੈ ਕੇ ਕੋਰਟ ਦੇ ਵਿੱਚ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।